ਦੋ ਕੈਟਾਗਰੀਜ਼ ਨੂੰ ਇੱਕ ਜਗ੍ਹਾ ਜੁਆਇਨ ਕਰਕੇ ਸਨਮਾਨ ਦਿੱਤਾ ਗਿਆ। ਉਹਦਾ ਰੀਜ਼ਨ ਸੀ ਕਿ ਸਾਡੇ ਜਿਹੜੇ ਕੰਮ ਹੈਗੇ ਆ, ਸਭ ਤੋਂ ਪਹਿਲੇ ਜਿਹੜਾ ਸਾਡਾ ਵੱਡਾ ਕੰਮ ਹੈ, ਉਹ ਇੰਡੀਆ ਦੇ ਵਿੱਚ ਸਰਵ ਧਰਮ ਸਮਭਾਵ ਦੇ ਉੱਪਰ ਹੈ ਕਿ ਅਸੀਂ ਹਰ ਧਰਮ ਨੂੰ ਇੱਕ ਨਾਲ ਲੈ ਕੇ ਚੱਲਦੇ ਹਾਂ ਕਿ ਕੋਈ ਭੇਦਭਾਵ ਨਹੀਂ, ਉਹ ਈਸ਼ਵਰ ਇੱਕ ਹੈ ਔਰ ਇੱਕ ਈਸ਼ਵਰ ਦੇ ਹੀ ਸਭ ਸੰਤਾਨ ਹੈ।
ਕੋਈ ਬੰਦਾ ਇੱਕ ਰੁਪਏ ਦੀ ਮਦਦ ਕਰਕੇ ਕਿਸੇ ਦੇ ਲਈ ਰਾਜ਼ੀ ਨਹੀਂ ਹੈਗਾ। ਇਹ ਮਨ ਕਿਵੇਂ ਬਣਿਆ, ਇਹ ਮਨ ਕਿਵੇਂ ਮੰਨਿਆ ਕਿ ਬਈ ਮੈਂ ਜਿਹੜਾ ਹੈ ਉਹ ਇਨਸਾਨੀਅਤ ਲਈ ਕੰਮ ਕਰਨਾ ਹੈਗਾ ਹੈ, ਮੈਂ ਉਹਨਾਂ ਲੋਕਾਂ ਲਈ, ਉਹਨਾਂ ਜਾਨਵਰਾਂ ਲਈ ਕੰਮ ਕਰਨਾ ਹੈ ਜੋ ਬੋਲ ਸੁਣ ਨਹੀਂ ਸਕਦੇ?
ਅਸੀਂ ਲੋਕ ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਉਲਝ ਕੇ ਇਹਨਾਂ ਚੀਜ਼ਾਂ ਤੋਂ ਥੋੜਾ ਦੂਰ ਹੋ ਜਾਂਦੇ ਹਾਂ, ਪਰ ਉਹ ਈਸ਼ਵਰ ਕਿਸੇ ਨਾ ਕਿਸੇ ਦੀ ਡਿਊਟੀ ਜ਼ਰੂਰ ਲਗਾਉਂਦਾ ਕਿ ਹਾਂ, ਇਹ ਵੀ ਜ਼ਰੂਰਤ ਹੈ ਔਰ ਮੇਰੀ ਇਸ ਜੋ ਮੇਰੀ ਇਹ ਕਾਇਨਾਤ ਹੈ, ਮੇਰੀ ਜੋ ਸ੍ਰਿਸ਼ਟੀ ਹੈ, ਇਹਦੇ ਲਈ ਵੀ ਕੋਈ ਕੰਮ ਕੀਤਾ ਜਾਏ। ਤਾਂ ਇਹ ਮੇਰਾ ਈਸ਼ਵਰ ਪ੍ਰਾਪਤੀ ਦਾ ਜਦੋਂ ਇੱਕ ਮਨ ਬਣਿਆ, ਉਸ ਵਕਤ ਮੈਨੂੰ ਇਹ ਰਸਤਾ ਨਜ਼ਰ ਆਇਆ ਕਿ ਈਸ਼ਵਰ ਪ੍ਰਾਪਤੀ ਇਸ ਤੋਂ ਜ਼ਿਆਦਾ ਜਲਦੀ ਨਹੀਂ ਹੋ ਸਕਦੀ। ਐਜੂਕੇਸ਼ਨ ਅਗਰ ਹੋਏਗੀ ਤਾਂ ਸਾਡਾ ਜਿਹੜਾ ਆਉਣ ਵਾਲਾ ਵਕਤ ਹੈ, ਜਿਹੜਾ ਸਾਡੇ ਦੇਸ਼ ਦਾ, ਉਹ ਆਟੋਮੈਟਿਕਲੀ ਚਮਕਦਾ ਹੋਏਗਾ। ਇਸ ਕਰਕੇ ਐਜੂਕੇਸ਼ਨ ਤੇ ਕੰਮ, ਜਾਨਵਰਾਂ ਲਈ ਕੰਮ, ਇਹ ਸਾਡੀ ਮੇਜਰ ਡਿਊਟੀਆਂ ਬਣਦੀਆਂ। ਪ੍ਰੋਫਾਈਲ ਨੂੰ ਚੁਣਨ ਤੋਂ ਬਾਅਦ ਇਸ ਅਵਾਰਡ ਦਾ ਜਦੋਂ ਮੈਨੂੰ ਦਸ ਦਿਨ ਪਹਿਲੇ ਮੇਲ ਆਇਆ ਕਿ ਤੁਸੀਂ ਸਿਲੈਕਟਡ ਹੋ ਇਸ ਅਵਾਰਡ ਦੇ ਲਈ, ਤਾਂ ਇੱਕ ਮਨ 'ਚ ਖੁਸ਼ੀ ਵੀ ਸੀ ਔਰ ਇੱਕ ਨਵੀਂ ਪ੍ਰੇਰਣਾ ਵੀ ਸੀ ਕਿ ਅਗਰ ਅਸੀਂ ਇੱਥੇ ਤੱਕ ਪਹੁੰਚ ਸਕਦੇ ਹਾਂ ਤਾਂ ਅਸੀਂ ਇਹਨੂੰ ਹੋਰ ਜ਼ਿਆਦਾ ਐਫਰਟ ਦੇ ਵਿੱਚ ਜਾਈਏ, ਹੋਰ ਜ਼ਿਆਦਾ ਅੱਛੇ ਕੰਮ ਨੂੰ ਕਰੀਏ, ਤਾਂ ਕਿ ਇਸ ਨੂੰ ਦੇਖਦੇ ਹੋਏ ਹੋਰ ਲੋਕ ਪ੍ਰੇਰਿਤ ਹੋਣ। ਕੋਈ ਆ ਕੇ ਮੈਨੂੰ ਅੱਜ ਵੀ ਕਹਿ ਦੇਗਾ ਕਿ ਹਾਂ, ਮੈਂ ਤੁਹਾਨੂੰ ਸੌ ਰੁਪਇਆ ਦਾਨ ਕੀਤਾ ਸੀ, ਮੇਰੇ ਇੱਕ ਪੈਸੇ ਕਿੱਥੇ ਲੱਗੇ ਹੈ, ਤਾਂ ਅਸੀਂ ਉਹ ਉਸੇ ਵਕਤ ਬੈਲੈਂਸ ਸ਼ੀਟ ਉਹਨਾਂ ਨੂੰ ਦਿਖਾ ਸਕਦੇ ਹਾਂ ਕਿ ਤੁਸੀਂ ਚੈੱਕ ਕਰੋ ਕਿ ਆਹ ਖਰਚ ਸਾਡੇ ਕੋਲ ਆਇਆ ਔਰ ਆਹ ਅਸੀਂ ਖਰਚ ਕਰ ਚੁੱਕੇ। ਲੋਕ ਸਮਾਜ ਸੇਵਾ ਦੇ ਵਿੱਚ ਉਸ ਚੀਜ਼ ਨੂੰ ਗਿਣਦੇ ਹੈ, ਪਰ ਹਿਊਮੈਨਿਟੀ ਦਾ ਮੇਨ ਮਕਸਦ ਹੈ ਕਿ ਤੁਹਾਡੇ ਦਿਲ ਦੇ ਵਿੱਚ ਦਰਦ ਕਿੰਨਾ ਹੈ ਕਿਸੇ। ਔਰ ਸਾਡਾ ਮਕਸਦ ਸ਼ੁਰੂ ਤੋਂ ਸਿਰਫ ਇਤਨਾ ਹੈ ਕਿ ਜੋ ਲੋਕ ਅ, ਪਰੇਸ਼ਾਨ ਹੈ, ਜੋ ਕਿਸੇ ਚੀਜ਼ ਦੇ ਵਾਕਈ ਲੋੜਵੰਦ ਹੈ, ਅਸੀਂ ਉਸ ਦੀ ਤਹਿ ਤੱਕ ਪਹੁੰਚ ਕੇ ਉਹਨਾਂ ਦੀ ਹੈਲਪ ਕਰ ਸਕੀਏ।
ਪੰਜਾਬ ਦੇ ਵਿੱਚ ਪਹਿਲੇ ਇਨਸਾਨ ਨੂੰ ਰਾਸ਼ਟਰੀ ਪਦਮ ਭੂਸ਼ਣ ਸਨਮਾਨ ਜਿਹੜਾ ਹੈ ਉਹ ਮਿਲਿਆ ਹੈ। ਉਹ ਸਨਮਾਨ ਕਿਉਂ ਮਿਲਿਆ, ਉਸ ਬਾਰੇ ਵੀ ਤੁਹਾਨੂੰ ਦੱਸਾਂਗੇ, ਪਰ ਉਸ ਇਨਸਾਨ ਬਾਰੇ ਤੁਹਾਨੂੰ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਵਾਂ। ਅੱਜ ਕੱਲ੍ਹ ਦੇ ਇਸ ਅ, ਦੌਰ ਦੇ ਵਿੱਚ ਜਿੱਥੇ ਕੋਈ ਵੀ ਵਿਅਕਤੀ ਕਿਸੇ ਵਿਅਕਤੀ ਲਈ ਇੱਕ ਦੋ ਰੁਪਏ ਦੀ ਮਦਦ ਨਹੀਂ ਕਰਦਾ, ਪਰ ਅੱਜ ਤੁਹਾਡੀ ਜਿਸ ਵਿਅਕਤੀ ਦੇ ਨਾਲ ਮੁਲਾਕਾਤ ਕਰਾਵਾਂਗੇ, ਉਹ ਇਨਸਾਨਾਂ ਪ੍ਰਤੀ, ਹਿਊਮਨਸ ਰਾਈਟਸ ਪ੍ਰਤੀ ਕਾਫੀ ਜਿਹੜੇ ਨੇ ਉਹ ਜਾਗਰੂਕ ਨੇ, ਲੋਕਾਂ ਦੀ ਮਦਦ ਕਰਦੇ ਨੇ। ਛੋਟੀਆਂ-ਮੋਟੀਆਂ ਮਦਦਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਜਿਸ ਲੈਵਲ ਦੇ ਉੱਪਰ ਇਹ ਕੰਮ ਕਰਦੇ ਨੇ, ਉਸ ਨੂੰ ਤੁਸੀਂ ਵੀ ਸੁਣ ਕੇ, ਦੇਖ ਕੇ ਹੈਰਾਨ ਹੋ ਜਾਓਗੇ। ਸਾਡੇ ਨਾਲ ਡਾਕਟਰ ਰਾਜ ਜੈਨ ਨੇ, ਜਿਨ੍ਹਾਂ ਨੂੰ ਅ, ਰਾਸ਼ਟਰੀ ਪਦਮ ਭੂਸ਼ਣ ਸਨਮਾਨ ਮਿਲਿਆ ਹੈ। ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਅ, ਜਿਹੜਾ ਹੈ ਉਹ ਸਨਮਾਨ ਕਿਸੇ ਨੂੰ ਮਿਲਿਆ ਹੈਗਾ ਹੈ। ਅ, ਡਾਕਟਰ ਹੋਰੀ ਸਾਡੇ ਨਾਲ ਨੇ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਅਤੇ ਸ਼ੁਕਰੀਆ ਸਮਾਂ ਦੇਣ ਦੇ ਲਈ, ਤੁਹਾਡਾ ਸਮਾਂ ਕੀਮਤੀ ਹੈ ਬਹੁਤ।
ਬਹੁਤ ਸ਼ੁਕਰੀਆ ਜੀ ਤੁਹਾਡਾ ਵੀ।
ਅੱਛਾ, ਬੜਾ ਚੰਗਾ ਲੱਗਦਾ ਹੈ ਜਦੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪਹਿਲਾ ਅਜਿਹੇ ਇਨਸਾਨ ਹੋ ਜਿਸ ਨੂੰ ਰਾਸ਼ਟਰੀ ਪਦਮ ਭੂਸ਼ਣ ਸਨਮਾਨ ਮਿਲਿਆ ਹੈ, ਤੇ ਮੈਂ ਉਹਨਾਂ ਦੇ ਨਾਲ ਅੱਜ ਇੰਟਰਵਿਊ ਕਰ ਰਿਹਾ। ਇਹ ਸਨਮਾਨ ਕਿਸ ਲਈ ਮਿਲਿਆ ਹੈਗਾ, ਇਹ ਮੈਂ ਜ਼ਰੂਰ ਜਾਣਨਾ ਚਾਹੂੰਗਾ।
ਕਿ ਇਹ ਜਿਹੜਾ ਸਨਮਾਨ ਹੈ, ਇਹਦੀ ਜਿਹੜੀ ਕੈਟਾਗਰੀ ਸੀਗੀ ਉਹ ਸੀ ਪੀਸ ਐਂਡ ਹਿਊਮੈਨਿਟੀ। ਦੋ ਕੈਟਾਗਰੀਜ਼ ਨੂੰ ਇੱਕ ਜਗ੍ਹਾ ਜੁਆਇਨ ਕਰਕੇ ਸਨਮਾਨ ਦਿੱਤਾ ਗਿਆ। ਉਹਦਾ ਰੀਜ਼ਨ ਸੀ ਕਿ ਸਾਡੇ ਜਿਹੜੇ ਕੰਮ ਹੈਗੇ ਆ, ਸਭ ਤੋਂ ਪਹਿਲੇ ਜਿਹੜਾ ਸਾਡਾ ਵੱਡਾ ਕੰਮ ਹੈ ਉਹ ਇੰਡੀਆ ਦੇ ਵਿੱਚ ਸਰਵ ਧਰਮ ਸਮਭਾਵ ਦੇ ਉੱਪਰ ਹੈ ਕਿ ਅਸੀਂ ਹਰ ਧਰਮ ਨੂੰ ਇੱਕ ਨਾਲ ਲੈ ਕੇ ਚੱਲਦੇ ਹਾਂ ਕਿ ਕੋਈ ਭੇਦਭਾਵ ਨਹੀਂ, ਉਹ ਈਸ਼ਵਰ ਇੱਕ ਹੈ ਔਰ ਇੱਕ ਈਸ਼ਵਰ ਦੇ ਹੀ ਸਭ ਸੰਤਾਨ ਹੈ। ਸਰਵ ਧਰਮ ਖਵਾਜਾ ਮੰਦਿਰ ਤੇ ਹਰ ਧਰਮ ਦੇ ਹਰ ਰਿਚੁਅਲ ਨੂੰ ਪੂਰੀ ਸ਼ਰਧਾ ਨਾਲ ਸੈਲੀਬ੍ਰੇਟ ਕੀਤਾ ਜਾਂਦਾ। ਬੇਸ਼ੱਕ ਉਹ ਦੀਵਾਲੀ ਹੋਏ, ਬੇਸ਼ੱਕ ਉਹ ਈਦ ਹੋਏ, ਬੇਸ਼ੱਕ ਉਹ ਕ੍ਰਿਸਮਸ ਹੋਏ, ਬੇਸ਼ੱਕ ਉਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੋਏ, ਹਰ ਤਰ੍ਹਾਂ ਦਾ ਜੋ ਵੀ ਰਿਚੁਅਲਸ ਹੈ ਉਹਨਾਂ ਦੇ, ਉਸ ਦਿਨ ਲੰਗਰ ਲੱਗੇਗਾ ਜਾਂ ਕੋਈ ਅਗਰ ਯਾਤਰਾ ਨਿਕਲ ਰਹੀ ਹੈ, ਚਾਹੇ ਰਵਿਦਾਸ ਜੀ ਮਹਾਰਾਜ ਜੀ ਦੀ ਹੈ ਜਾਂ ਹੋਰ ਵੀ ਹੈ, ਤਾਂ ਅਸੀਂ ਉਹਦੇ ਵਿੱਚ ਵੀ ਪੂਰਾ ਵੱਧ ਚੜ੍ਹ ਕੇ ਆਪਣਾ ਲੰਗਰ ਲਗਾਉਣਾ, ਉਹਨਾਂ ਦਾ ਸਨਮਾਨ ਕਰਨਾ, ਅਸੀਂ ਹਰ ਰਿਚੁਅਲਸ ਨੂੰ ਪੂਰਾ ਕਰਦੇ ਹਾਂ। ਇਹ ਪੀਸ ਕੈਟਾਗਰੀ ਜਿਹੜੀ ਹੈ ਉਹ ਸਰਵ ਧਰਮ ਸਮਭਾਵ ਦੀ ਸੀ। ਔਰ ਦੂਸਰੀ ਹੈ ਹਿਊਮੈਨਿਟੀ। ਲੋਕ ਸਮਾਜ ਸੇਵਾ ਦੇ ਵਿੱਚ ਉਸ ਚੀਜ਼ ਨੂੰ ਗਿਣਦੇ ਆ, ਪਰ ਹਿਊਮੈਨਿਟੀ ਦਾ ਮੇਨ ਮਕਸਦ ਹੈ ਕਿ ਤੁਹਾਡੇ ਦਿਲ ਦੇ ਵਿੱਚ ਦਰਦ ਕਿੰਨਾ ਹੈ ਕਿਸੇ ਲਈ। ਔਰ ਸਾਡਾ ਮਕਸਦ ਸ਼ੁਰੂ ਤੋਂ ਸਿਰਫ ਇਤਨਾ ਹੈ ਕਿ ਜੋ ਲੋਕ ਪਰੇਸ਼ਾਨ ਹੈ, ਜੋ ਕਿਸੇ ਚੀਜ਼ ਦੇ ਵਾਕਈ ਲੋੜਵੰਦ ਹੈ, ਅਸੀਂ ਉਸ ਦੀ ਤਹਿ ਤੱਕ ਪਹੁੰਚ ਕੇ ਉਹਨਾਂ ਦੀ ਹੈਲਪ ਕਰ ਸਕੀਏ। ਔਰ ਇਹਦੇ ਵਿੱਚ ਸਾਡਾ ਜਿਹੜਾ ਮੇਜਰ ਪਾਰਟ ਹੈ ਉਹ ਹੈ ਐਜੂਕੇਸ਼ਨ। ਸਲਮ ਏਰੀਆਜ਼ ਦੇ ਬੱਚੇ ਜਿਹੜੇ ਕਿ ਦਿਹਾੜੀ ਕਰਦੇ ਹੈ, ਦਿਹਾੜੀ ਕਰਵਾਈ ਜਾਂਦੀ ਇੱਕ ਸੌ ਵੀਹ ਇੱਕ ਸੌ ਚਾਲੀ ਰੁਪਏ ਦੇ ਉੱਪਰ। ਸਾਡੀ ਸ਼ੁਰੂ ਤੋਂ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ ਜਾ ਕੇ ਕਿ ਤੁਸੀਂ ਪੜ੍ਹੋ। ਸਾਡੀ ਬੇਸ਼ੱਕ ਇਸ ਚੀਜ਼ ਲਈ ਉਹਨਾਂ ਦੇ ਪਰਿਵਾਰਾਂ ਨਾਲ ਲੜਾਈ ਵੀ ਹੁੰਦੀ ਹੈ, ਧੱਕਾ ਮੁੱਕੀ ਵੀ ਹੋਈ ਹੈ, ਸਾਨੂੰ ਗਾਲਾਂ ਵੀ ਕੱਢੀਆਂ ਗਈਆਂ ਕਈ ਵਾਰ ਸਲਮ ਏਰੀਆਜ਼ 'ਚ, ਪਰ ਅਸੀਂ ਹਰ ਚੀਜ਼ ਨੂੰ ਪਿੱਛੇ ਰੱਖ ਕੇ ਉਹਨਾਂ ਬੱਚਿਆਂ ਨੂੰ ਅਸੀਂ ਮੋਟੀਵੇਟ ਕੀਤਾ। ਔਰ ਇਸ ਟਾਈਮ ਸਾਡੇ ਕੋਲ ਸਾਢੇ ਚਾਰ ਸੌ ਬੱਚਾ ਹੈ ਜਿਹੜਾ ਕਿ ਪੜ੍ਹ ਰਿਹਾ। ਉਹਦਾ ਅਸੀਂ ਸਟੱਡੀ ਮਟੀਰੀਅਲ ਦਾ ਖਰਚਾ ਚੱਕਦੇ ਹਾਂ ਔਰ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਏਰੀਏ ਦੇ ਨਜ਼ਦੀਕ ਜਿਹੜਾ ਵੀ ਕੋਈ ਸਕੂਲ ਸਾਨੂੰ ਗੌਰਮੈਂਟ ਮਿਲੇ ਜਾਂ ਕੋਈ ਵੀ ਮਿਲੇ, ਅਸੀਂ ਉਹਨੂੰ ਉੱਥੇ ਐਡਮਿਸ਼ਨ ਕਰਵਾ ਦਿੰਦੇ ਹਾਂ। ਔਰ ਅਗਰ ਕੋਈ ਬੱਚਾ ਅੱਛੇ ਲੈਵਲ ਤੇ ਨਿਕਲਦਾ ਤਾਂ ਉਹਦੀ ਹਾਇਰ ਐਜੂਕੇਸ਼ਨ ਲਈ ਵੀ ਅਸੀਂ ਐਫਰਟ ਕਰਦੇ ਹਾਂ। ਉਸ ਤੋਂ ਬਾਅਦ ਜਿਹੜਾ ਦੂਸਰਾ ਕੰਮ ਹੈ ਉਹ ਹੈ ਸਾਡਾ ਕਿ ਜਿਹੜੇ ਸੜਕਾਂ ਦੇ ਉੱਪਰ ਜਾਨਵਰ, ਮਤਲਬ ਅਸੀਂ ਕੋਈ ਸੰਸਥਾ ਇੱਦਾਂ ਨਹੀਂ ਹੈ ਕਿ ਹਾਂ ਅਸੀਂ ਬਹੁਤ ਜ਼ਿਆਦਾ ਕਰਦੇ ਹਾਂ, ਅਸੀਂ ਕਿਸੇ ਹੋਰ ਸੰਸਥਾ ਨਾਲ ਜੁੜਦੇ ਹਾਂ ਉਸ ਵਕਤ ਔਰ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਹਨੂੰ ਇੱਥੇ ਤੱਕ ਲੈ ਆਈਏ ਔਰ ਉਹਨਾਂ ਦੀ ਹੈਲਪ ਕਰ ਸਕੀਏ, ਉਹਨਾਂ ਨੂੰ ਅਗਰ ਕੋਈ ਪ੍ਰੋਬਲਮ ਹੈ ਤਾਂ ਉਹਨਾਂ ਨੂੰ ਟਰੀਟਮੈਂਟ ਦਵਾ ਸਕੀਏ। ਇੱਕ ਉਹ ਸਾਡਾ ਮੇਜਰ, ਜਿਸ ਤਰ੍ਹਾਂ ਲਾਸਟ ਦੋ ਸਾਲ ਪਹਿਲੇ ਤੁਸੀਂ ਦੇਖਿਆ ਹੋਣਾ ਕਿ ਗਾਵਾਂ 'ਤੇ ਬਹੁਤ ਬੜਾ ਇੱਕ ਬਿਮਾਰੀ ਆਈ ਸੀ, ਤਾਂ ਹਾਂ ਈਸ਼ਵਰ ਦੀ ਕਿਰਪਾ ਦੇ ਨਾਲ ਸਾਡੇ ਏਰੀਏ ਦੇ ਵਿੱਚ ਸਾਡੀ ਪੂਰੀ ਟੀਮ ਨੇ ਇੱਕ ਵੀ ਗਾਂ ਨਹੀਂ ਮਰਨ ਦਿੱਤੀ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀਆਂ ਇਹ ਦੋ ਚੀਜ਼ਾਂ ਜਿਹੜੀਆਂ, ਕਿਉਂਕਿ ਐਜੂਕੇਸ਼ਨ ਅਗਰ ਹੋਏਗੀ ਤਾਂ ਸਾਡਾ ਜਿਹੜਾ ਆਉਣ ਵਾਲਾ ਵਕਤ ਹੈ ਜਿਹੜਾ ਸਾਡੇ ਦੇਸ਼ ਦਾ, ਉਹ ਆਟੋਮੈਟਿਕਲੀ ਚਮਕਦਾ ਹੋਏਗਾ। ਇਸ ਕਰਕੇ ਐਜੂਕੇਸ਼ਨ 'ਤੇ ਕੰਮ, ਜਾਨਵਰਾਂ ਲਈ ਕੰਮ, ਇਹ ਸਾਡੀ ਮੇਜਰ ਡਿਊਟੀਆਂ ਬਣਦੀਆਂ ਜਿਨ੍ਹਾਂ 'ਤੇ ਜਿਹਦੇ ਕਰਕੇ ਉਹਨਾਂ ਨੇ ਹਿਊਮੈਨਿਟੀ ਦੇ ਵਿੱਚ ਇਹਨੂੰ ਕੈਟਾਗਰੀ ਦੇ ਵਿੱਚ ਲਿਆ ਗਿਆ।
ਅੱਛਾ, ਅੱਜ ਕੱਲ੍ਹ ਦੇ ਇਸ ਸਮੇਂ ਦੇ ਵਿੱਚ ਮੈਂ ਜਿਵੇਂ ਪਹਿਲਾਂ ਕਿਹਾ ਕਿ ਕੋਈ ਬੰਦਾ ਇੱਕ ਰੁਪਏ ਦੀ ਮਦਦ ਕਰਕੇ ਕਿਸੇ ਲਈ ਰਾਜ਼ੀ ਨਹੀਂ ਹੈਗਾ। ਇਹ ਮਨ ਕਿਵੇਂ ਬਣਿਆ, ਇਹ ਮਨ ਕਿਵੇਂ ਮੰਨਿਆ ਕਿ ਬਈ ਮੈਂ ਜਿਹੜਾ ਹੈ ਉਹ ਇਨਸਾਨੀਅਤ ਲਈ ਕੰਮ ਕਰਨਾ ਹੈਗਾ ਹੈ, ਮੈਂ ਉਹਨਾਂ ਲੋਕਾਂ ਲਈ, ਉਹਨਾਂ ਜਾਨਵਰਾਂ ਲਈ ਕੰਮ ਕਰਨਾ ਹੈ ਜੋ ਬੋਲ ਸੁਣ ਨਹੀਂ ਸਕਦੇ?
ਦੇਖੋ, ਇਹਦਾ ਇੱਕ ਸਭ ਤੋਂ ਪਹਿਲੀ ਇੱਕ ਚੀਜ਼ ਮੈਂ ਇੱਥੇ ਬਹੁਤ ਕਲੀਅਰ ਕਰਨਾ ਚਾਹੁੰਦਾ ਕਿ ਜਦੋਂ ਅਸੀਂ ਇਸ ਕੰਮ ਦੇ ਲਈ ਮੋਟੀਵੇਟ ਹੋਏ ਹਾਂ, ਮੋਟੀਵੇਟ ਤਾਂ ਖੈਰ ਇਨਸਾਨ ਉਹ ਹਮੇਸ਼ਾ ਇਸ ਚੀਜ਼ ਲਈ ਮੋਟੀਵੇਟ ਰਹੇਗਾ ਜਿਹਦੇ ਦਿਲ ਦੇ ਵਿੱਚ ਉਸ ਪ੍ਰਭੂ ਨੇ ਦਿਆਲੂਪਤਾ ਪਾਈ ਹੋਈ ਹੈ। ਔਰ ਮੈਂ ਸਮਝਦਾ ਕਿ ਅਗਰ ਤੁਸੀਂ ਇਨਸਾਨ ਹੋ ਤਾਂ ਤੁਹਾਡੇ ਹਰੇਕ ਦੇ ਅੰਦਰ ਦਰਦ ਜ਼ਰੂਰ ਹੋਏਗਾ। ਹਾਂ, ਇਹ ਅਲੱਗ ਹੈ ਕਿ ਅਸੀਂ ਲੋਕ ਆਪਣੀਆਂ ਜ਼ਿੰਮੇਵਾਰੀਆਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਉਲਝ ਕੇ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਦੂਰ ਹੋ ਜਾਂਦੇ ਹਾਂ, ਪਰ ਉਹ ਈਸ਼ਵਰ ਕਿਸੇ ਨਾ ਕਿਸੇ ਦੀ ਡਿਊਟੀ ਜ਼ਰੂਰ ਲਗਾਉਂਦਾ ਕਿ ਹਾਂ, ਇਹ ਵੀ ਜ਼ਰੂਰਤ ਹੈ ਔਰ ਮੇਰੀ ਇਸ ਜੋ ਮੇਰੀ ਇਹ ਕਾਇਨਾਤ ਹੈ, ਮੇਰੀ ਜੋ ਇਹ ਸ੍ਰਿਸ਼ਟੀ ਹੈ, ਇਹਦੇ ਲਈ ਵੀ ਕੋਈ ਕੰਮ ਕੀਤਾ ਜਾਏ। ਔਰ ਈਸ਼ਵਰ ਨੂੰ ਪਾਉਣ ਦਾ ਸਭ ਤੋਂ ਬੈਸਟ ਰਸਤਾ ਉਹ ਸਿਰਫ ਇਹੀ ਹੈ ਕਿ ਅਗਰ ਤੁਸੀਂ ਇਸ ਉਹਦੀ ਬਣਾਈ ਹੋਈ ਕਾਇਨਾਤ ਨੂੰ, ਇਸ ਮਖਲੂਕ ਨੂੰ, ਜੋ ਵੀ ਉਹਦੇ ਵਿੱਚ ਜੀਵ ਜੰਤੂ ਇਨਸਾਨ ਕੋਈ ਵੀ ਹੈ, ਅਗਰ ਅਸੀਂ ਉਹਦੇ ਦਰਦ ਦੇ ਵਿੱਚ ਸ਼ਾਮਿਲ ਹੋਈਏ, ਉਹਨੂੰ ਹਸਾ ਸਕੀਏ, ਉਹਦਾ ਕੋਈ ਦੁੱਖ ਸਾਂਝਾ ਕਰ ਸਕੀਏ, ਤਾਂ ਇਹ ਮੇਰਾ ਈਸ਼ਵਰ ਪ੍ਰਾਪਤੀ ਦਾ ਜਦੋਂ ਇੱਕ ਮਨ ਬਣਿਆ, ਉਸ ਵਕਤ ਮੈਨੂੰ ਇਹ ਰਸਤਾ ਨਜ਼ਰ ਆਇਆ ਕਿ ਈਸ਼ਵਰ ਪ੍ਰਾਪਤੀ ਇਸ ਤੋਂ ਜ਼ਿਆਦਾ ਜਲਦੀ ਨਹੀਂ ਹੋ ਸਕਦੀ।
ਮਤਲਬ ਅੱਛਾ, ਇਹ ਇਹ ਮੇਨ ਰੀਜ਼ਨ ਰਿਹਾ ਤੁਹਾਡਾ ਇਸ ਚੀਜ਼ ਪੱਖੋਂ।
ਇਹ ਮੇਰਾ ਮੇਨ ਰੀਜ਼ਨ ਸੀ।
ਅੱਛਾ, ਮੈਂ ਬਹੁਤ ਕਦੀ ਕਦੀ ਮੈਂ ਬਹੁਤ ਲੋਕ ਦੇਖੇ ਨੇ ਜੋ ਇਨਸਾਨੀਅਤ ਦੀ ਸੇਵਾ ਕਰਦੇ ਨੇ, ਜੋ ਜਾਨਵਰਸ ਨੂੰ ਪਿਆਰ ਕਰਦੇ ਨੇ, ਬਟ ਕਿਤੇ ਨਾ ਕਿਤੇ ਕਈ ਜਿਹੜੇ ਨੇ ਉਸ ਦੇ ਪਿੱਛੇ ਰਾਜ ਹੁੰਦੇ ਨੇ। ਕਈਆਂ ਨੂੰ ਪੈਸਿਆਂ ਦਾ ਲਾਲਚ ਹੁੰਦਾ ਹੈ, ਕਈਆਂ ਨੂੰ ਕਈ ਚੀਜ਼ਾਂ ਦਾ ਲਾਲਚ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਮੈਨੇਜ ਕਿਵੇਂ ਹੁੰਦੀਆਂ ਨੇ? ਤੁਸੀਂ ਜਿਸ ਤਰੀਕੇ ਦੇ ਨਾਲ ਕਹਿ ਰਹੇ ਹੋ ਕਿ ਮੈਂ ਬਈ ਬੱਚਿਆਂ ਨੂੰ ਵੀ ਪੜ੍ਹਾਉਣਾ ਵਾਂ, ਮੈਂ ਇਹ ਚੀਜ਼ਾਂ ਵੀ ਕੀਤੀਆਂ, ਇਹ ਚੀਜ਼ਾਂ ਵੀ ਕੀਤੀਆਂ, ਇਹ ਕਿਵੇਂ ਮੈਨੇਜ ਹੁੰਦਾ ਹੈ?
ਮੈਂ ਤੁਹਾਨੂੰ ਇਸ ਚੀਜ਼ 'ਚ ਬਹੁਤ ਵੱਡੀ ਕਲੈਰਿਟੀ ਦੇਣਾ ਚਾਹੂੰਗਾ ਕਿ ਅੱਜ ਤੱਕ ਤੁਸੀਂ ਸਰਵਧਰਮ ਖਵਾਜਾ ਮੰਦਿਰ ਰਿਲੀਜੀਅਸ ਐਂਡ ਚੈਰੀਟੇਬਲ ਸੁਸਾਇਟੀ ਨੂੰ ਬਾਜ਼ਾਰ ਦੇ ਵਿੱਚ ਫਿਰਦੇ ਹੋਏ ਪਰਚੀਆਂ ਕੱਟਦੇ ਨਹੀਂ ਦੇਖਿਆ ਹੋਵੇਗਾ। ਤੁਸੀਂ ਕਿਤੇ ਵੀ ਚਲੇ ਜਾਓਗੇ, ਸਾਡੀ ਸੰਸਥਾ ਕਿਸੇ ਕੋਲੋਂ ਚੰਦੇ ਦੀ ਡਿਮਾਂਡ ਨਹੀਂ ਕਰਦੀ। ਅਸੀਂ ਕੁਝ ਲੋਕ ਆਪਸ ਦੇ ਵਿੱਚ ਜੁੜੇ ਹੋਏ ਹਾਂ। ਜਿਸ ਤਰ੍ਹਾਂ ਮੇਰੀ ਮੋਟੀਵੇਸ਼ਨ ਬਣੀ, ਮੇਰੇ ਨਾਲ ਕੁਝ ਚੰਦ ਲੋਕ ਜੁੜੇ, ਕੋਈ ਦਸ ਬਾਰਾਂ ਸ਼ੁਰੂ ਦੇ ਵਿੱਚ ਜੁੜੇ, ਜਿਹੜੇ ਕਿ ਬੇਸ਼ੱਕ ਉਸ ਵਕਤ ਪੈਸਾ ਨਹੀਂ ਲਗਾ ਸਕਦੇ ਸੀ, ਪਰ ਮੇਰੇ ਨਾਲ ਐਫਰਟ ਕਰ ਸਕਦੇ ਸੀ, ਫਿਜ਼ੀਕਲੀ ਇਨਵੋਲਵ ਹੁੰਦੇ ਸੀਗੇ ਉਹ ਮੇਰੇ ਨਾਲ। ਇਸ ਕਿਤੇ ਜਾਣਾ, ਕਿਸੇ ਬੱਚਿਆਂ ਨੂੰ ਕੁਝ ਪ੍ਰਮੋਟ ਕਰਨ ਲਈ ਜਾਣਾ, ਬੱਚਿਆਂ ਨੂੰ ਐਜੂਕੇਸ਼ਨ ਦਾ ਸਮਾਨ ਦੇਣ ਲਈ ਜਾਣਾ, ਸਟੱਡੀ ਮਟੀਰੀਅਲ, ਤਾਂ ਉਹ ਮੇਰੇ ਨਾਲ ਉਹ ਹੈਲਪ ਆਊਟ ਹੁੰਦੇ ਸੀਗੇ। ਪਰ ਹੌਲੀ ਹੌਲੀ ਕੁਝ ਐਸੇ ਵੀ ਜੁੜੇ ਜਿਨ੍ਹਾਂ ਨੂੰ ਇਹ ਲੱਗਾ ਕਿ ਇਹ ਲੋਕ ਜਿਹੜੇ ਆ, ਇਹ ਇੱਕ ਐਸਾ ਮਕਸਦ ਤੇ ਕੰਮ ਕਰ ਰਹੇ ਆ ਜਿਹਦੇ 'ਚ ਹੱਥ ਨਹੀਂ ਫੈਲਾਉਂਦੇ ਕਿਸੇ ਅੱਗੇ। ਔਰ ਇਹ ਸਾਡੀ ਰੂਟੀਨ ਦੋ ਹਜ਼ਾਰ ਗਿਆਰਾਂ ਤੋਂ ਅੱਜ ਤੱਕ ਐਜ਼ it is ਹੀ ਹੈ ਜੀ ਕਿ ਸਾਡੀ ਸੰਸਥਾ ਦਾ ਅਗਰ ਤੁਸੀਂ ਬੈਲੈਂਸ ਸ਼ੀਟ ਚੈੱਕ ਕਰੋਗੇ ਤਾਂ ਉਹ ਸ਼ਾਇਦ ਸੱਤ ਸੱਤਰ ਹਜ਼ਾਰ, ਅੱਸੀ ਹਜ਼ਾਰ ਲੱਖ ਰੁਪਏ ਤੋਂ ਉੱਪਰ ਨਹੀਂ ਜਾਂਦੀ। ਠੀਕ ਹੈ, ਕਿਉਂ? ਉਹਦੀ ਵਜ੍ਹਾ ਇਹੀ ਹੈ ਕਿ ਅਸੀਂ ਕਿਸੇ ਕੋਲ ਡਿਮਾਂਡ ਨਹੀਂ ਕਰ ਰਹੇ। ਸਾਡੇ ਨਾਲ ਜੁੜੇ ਹੋਏ ਲੋਕ, ਮੈਨੂੰ ਜ਼ਰੂਰਤ ਹੈ ਕਿ ਅੱਜ ਮੈਨੂੰ ਬੁੱਕਸ ਦੇਣੀ ਹੈ, ਕਾਪੀਜ਼ ਦੇਣੀ ਹੈ, ਅਸੀਂ ਆਪਣੇ ਗਰੁੱਪ ਦੇ ਵਿੱਚ ਪਾਉਂਦੇ ਹਾਂ ਕਿ ਵੀ ਹੁਣ ਸਾਨੂੰ ਇੰਨੀ ਕਾਪੀਜ਼ ਦੀ ਲੋੜ ਹੈ। ਕੋਈ ਦਸ ਲੈ ਕੇ ਆ ਰਿਹਾ ਹੈ, ਕੋਈ ਪੰਦਰਾਂ ਲੈ ਕੇ ਆ ਰਿਹਾ, ਕੋਈ ਪੰਜਾਹ ਲੈ ਕੇ ਆ ਰਿਹਾ। ਜਿਹਦੀ ਜੋ ਹੈਸੀਅਤ, ਜਿਹਦਾ ਜੋ ਮਨ, ਜਿਹਦੀ ਜੋ ਇੱਛਾ, ਮੇਰੇ ਕੋਲ ਉਹ ਪੂਰੀ ਕਲੈਕਸ਼ਨ ਹੋ ਜਾਂਦੀ ਹੈ।
ਮੈਂ ਬੜਾ ਜੈਨੀਆਂ ਬਾਰੇ ਬੜਾ ਸੁਣਿਆ ਹੈਗਾ, ਉਹ ਬਈ ਕਿਸੇ ਦੀ ਪਹਿਲਾਂ ਤਾਂ ਕਿਸੇ ਧਰਮ ਦੇ ਲਈ ਉਹ ਉਹ ਨਹੀਂ ਹੈਗੇ ਨੇ, ਮੰਨਦੇ ਨਹੀਂ ਹੈਗੇ। ਮੈਨੂੰ ਜੋ ਵੀ ਹੁਣ ਤੱਕ ਦੇਖਿਆ ਜਾਂ ਮੈਂ ਮੰਨਿਆ ਹੈਗਾ ਜਾਂ ਸੁਣਿਆ ਹੈਗਾ। ਤੁਸੀਂ ਕਿਵੇਂ ਇੱਕ ਧਰਮ ਨੂੰ ਜਿਹੜਾ ਮੰਨਣ ਪ੍ਰਤੀ ਜਿਹੜਾ ਹੈ ਉਹ ਜਾਗਰੂਕ ਹੋਏ, ਉਸ ਤੋਂ ਬਾਅਦ ਤੁਸੀਂ ਇਨਸਾਨੀਅਤ ਦੇ ਰਾਹ ਪੱਖ ਤੁਰੇ, ਤੁਸੀਂ ਸੋਚਿਆ ਕਿ ਬਈ ਨਹੀਂ, ਹੁਣ ਇਹ ਰਾਹ ਅਸੀਂ ਜਾਣਾ ਹੈਗਾ, ਇਹ ਰਾਹ ਨਹੀਂ ਜਾਣਾ।
ਇੱਕ ਹੋਰ ਸਵਾਲ ਮੇਰਾ, ਮੈਂ ਬਹੁਤ ਜੈਨੀ ਦੇਖੇ ਨੇ, ਸਾਰੇ ਬਿਜ਼ਨਸ ਮਾਈਂਡਡ ਹੁੰਦੇ ਨੇ। ਇਹ ਸਵਾਲ ਜ਼ਰੂਰ ਉੱਠਦਾ ਹੈ ਹਰੇਕ ਵਾਰੀ ਕਿ ਕਿਤੇ ਇਹ ਬਿਜ਼ਨਸ ਤਾਂ ਨਹੀਂ?
ਤੁਹਾਡੀ ਗੱਲ ਨਾਲ ਮੈਂ ਬਿਲਕੁਲ ਇੱਕ ਸੌ ਇੱਕ ਪਰਸੈਂਟ ਸਹਿਮਤ ਹਾਂ ਕਿ ਜੈਨਸ ਜੋ ਹੈ ਉਹ ਬਿਜ਼ਨਸਮੈਨ ਹੁੰਦੇ। ਮੈਂ ਵੀ ਸਾਰੀ ਉਮਰ ਬਿਜ਼ਨਸ ਹੀ ਕੀਤਾ। ਠੀਕ ਹੈ, ਮੈਨੂੰ ਉਸ ਈਸ਼ਵਰ ਨੇ ਕੋਈ ਇੱਕ ਐਸੀ ਕਿਰਨ ਦਿਖਾਈ ਕਿ ਮੇਰਾ ਰਸਤਾ ਮੁੜ ਗਿਆ। ਪਰ ਮੈਂ ਤੁਹਾਨੂੰ ਇੱਥੇ ਛੋਟੀ ਜਿਹੀ ਆਪਣੀ ਇੱਕ ਹਿਸਟਰੀ ਦੱਸਣਾ ਚਾਹੂੰਗਾ ਬਹੁਤ ਕਮ ਵਕਤ ਦੇ ਵਿੱਚ ਕਿ ਬੇਸ਼ੱਕ ਮੈਂ ਜੈਨ ਪਰਿਵਾਰ ਤੋਂ ਹਾਂ, ਮੇਰੀਆਂ ਰੂਟਸ ਜੈਨ ਪਰਿਵਾਰ 'ਚ ਹੈ ਔਰ ਮੇਰੇ 'ਚ ਅਗਰ ਅੱਜ ਇਹ ਚੇਂਜਸ ਹੈ ਤਾਂ ਇਹਦੇ ਪਿੱਛੇ ਜੈਨ ਜੈਨਿਜ਼ਮ ਦਾ ਇੱਕ ਜੋ ਸਭ ਤੋਂ ਬੜਾ ਬੇਸ ਹੈ, ਉਹ ਹੈ ਅਨੇਕਾਂਤਵਾਦ। ਮੇਰੇ ਰੂਟ ਜਿਹੜੀ ਚੇਂਜਸ ਹੈਗੇ ਹੈ, ਉਹ ਸਿਰਫ ਉਸ ਅਨੇਕਾਂਤਵਾਦ ਦੀ ਵਜ੍ਹਾ ਨਾਲ ਹੈ। ਬੇਸ਼ੱਕ ਜੈਨਸ ਕਮਿਊਨਿਟੀ ਦੇ ਲੋਕ ਆਪਣੇ ਲਈ ਰਿਜਿਡ ਹੋਣਗੇ, ਪਰ ਮਹਾਵੀਰ ਸਵਾਮੀ ਦੀ ਸਿੱਖਿਆ ਕਿਸੇ ਨੂੰ ਰਿਜਿਡ ਹੋਣ ਲਈ ਨਹੀਂ ਕਹਿੰਦੀ। ਉਹਨਾਂ ਨੇ ਹਮੇਸ਼ਾ ਹਰ ਕਿਸੇ ਨੂੰ ਫਲੈਕਸੀਬਲ ਹੋਣ ਦੀ ਹੀ ਸਿੱਖਿਆ ਦਿੱਤੀ ਹੈ। ਮੈਂ ਚਲੋ ਇਸ ਟੌਪਿਕ ਨੂੰ ਨਹੀਂ ਲੈਣਾ ਚਾਹੁੰਦਾ ਇਸ ਵਕਤ। ਔਰ ਦੂਸਰੀ ਚੀਜ਼ ਜਿਹੜੀ ਤੁਸੀਂ ਸਵਾਲ ਕੀਤਾ ਕਿ ਤੁਸੀਂ ਇੱਧਰ ਮੋਟੀਵੇਟ ਕਿਉਂ ਹੋਏ, ਉਹਦਾ ਇਹ ਰੀਜ਼ਨ, ਮੈਂ ਬਿਜ਼ਨਸ ਜਿਹੜਾ ਹੈ ਕਿ ਮੈਂ ਸਾਰੀ ਉਮਰ ਕੀਤਾ। ਬਿਜ਼ਨਸ ਕਰਨ ਤੋਂ ਬਾਅਦ ਜੋ ਵੀ ਉਹਦੇ ਵਿੱਚੋਂ ਕਮਾਇਆ ਸੀ, ਜਿਸ ਵਕਤ ਮੈਂ ਇੱਕ ਇਹ ਕਹਿ ਲਓ ਕਿ ਤੁਸੀਂ ਉਹਨੂੰ ਕਿ ਕਿਸੇ ਦੇ ਨਾਲ ਇੱਕ ਰਾਤ ਦੇ ਵਿੱਚ ਮੇਰਾ ਰੂਬਰੂ ਹੋਣਾ ਇੱਕ ਐਸੀ ਹਾਇਰ ਕੌਨਸ਼ੀਅਸ ਦੇ ਨਾਲ, ਤੁਸੀਂ ਅੱਜ ਵੀ ਮੇਰੇ ਅਗਰ ਕਣਕ ਮੰਡੀ ਚੌਂਕ 'ਚ ਜਾਓਗੇ, ਜਿੱਥੇ ਮੇਰੀ ਅੱਜ ਵੀ ਦੁਕਾਨ ਹੈ ਉਹ ਵਾਲੀ, ਤਾਂ ਤੁਸੀਂ ਉੱਥੇ ਕਿਸੇ ਨੂੰ ਪੁੱਛੋਗੇ ਕਿ ਇਹ ਸਿੱਧੇਸ਼ਵਰੀ ਐਂਟਰਪ੍ਰਾਈਜ਼ਸ ਵਾਲੇ ਸੀਗੇ, ਇਹਨਾਂ ਨੂੰ ਕੀ ਹੋਇਆ, ਤਾਂ ਵੀਹ ਮਾਰਚ ਦੋ ਹਜ਼ਾਰ ਗਿਆਰਾਂ ਦੀ ਰਾਤ ਨੂੰ ਮੇਰੀ ਉਹ ਉਸ ਅਲਾਈਨਮੈਂਟ ਦੇ ਨਾਲ, ਉਸ ਕਹਿ ਸਕਦੇ ਹਾਂ ਉਸ ਲਾਈਟ ਦੇ ਨਾਲ ਮੇਰੀ ਜੋ ਗੱਲ ਹੋਈ, ਉਸ ਤੋਂ ਬਾਅਦ ਮੈਂ ਅਗਲੇ ਦਿਨ ਸਵੇਰੇ ਵਾਈਂਡ ਅਪ ਕਰਤਾ ਸੀ ਆਪਣਾ ਬਿਜ਼ਨਸ।
ਅੱਛਾ।
ਕਰੋੜਾਂ 'ਚ ਚੱਲਦਾ ਹੋਇਆ ਕੰਮ ਮੈਂ ਇੱਕ ਰਾਤ 'ਚ ਬੰਦ ਕੀਤਾ ਸੀਗਾ, ਕਿਉਂਕਿ ਮੈਂ ਉਸ ਇੱਕ ਹਾਇਰ ਕੌਨਸ਼ੀਅਸ ਦੇ ਨਾਲ ਅਟੈਚ ਹੋ ਗਿਆ ਸੀ, ਜਿੱਥੋਂ ਮੈਨੂੰ ਇਹ ਮੈਸੇਜ ਸੀ ਕਿ ਅਸਲ ਜੋ ਦੁਨੀਆ ਹੈ, ਅਸਲ ਜੋ ਇਸ ਪੂਰੀ ਸ੍ਰਿਸ਼ਟੀ ਦੀ ਹਕੀਕਤ ਹੈ, ਉਹ ਪੈਸਾ ਕਮਾਉਣਾ, ਆਪਣੇ ਪਰਿਵਾਰ ਲਈ ਕੰਮ ਕਰਨਾ ਨਹੀਂ ਹੈ। ਉਹ ਅਸਲ ਜੋ ਹੈ ਉਸ ਪਰਿਵਾਰ, ਉਸ ਪਰਵਰਦਿਗਾਰ ਨੂੰ, ਉਸ ਪਰਮੇਸ਼ਵਰ ਨੂੰ, ਉਸ ਈਸ਼ਵਰ ਨੂੰ ਪਾਉਣ ਦਾ ਤਰੀਕਾ ਹੈ, ਉਹ ਹੈ ਕਿ ਤੁਸੀਂ ਹਰ ਕਿਸੇ ਦੇ ਸਮਰਪਣ ਲਈ ਹੋ ਜਾਓ, ਹਰ ਕਿਸੇ ਦੀ ਸੇਵਾ 'ਚ ਉਤਰ ਜਾਓ। ਇਹਦੇ ਵਿੱਚ ਹੀ ਤੁਹਾਨੂੰ ਉਹ ਈਸ਼ਵਰ ਮਿਲੇਗਾ। ਔਰ ਬਿਜ਼ਨਸ ਦੇਖੋ, ਬਿਜ਼ਨਸ ਕਰਨਾ ਹੁੰਦਾ ਤਾਂ ਮੈਂ ਤੁਹਾਨੂੰ ਦੱਸਿਆ ਮੈਂ ਕਰੋੜਾਂ ਦਾ ਬਿਜ਼ਨਸ ਛੱਡਿਆ, ਮੈਨੂੰ ਕੋਈ ਮੁਸ਼ਕਿਲ ਨਹੀਂ ਸੀ। ਮੈਂ ਉੱਥੇ ਬਹੁਤ, ਔਰ ਇਹ ਨਹੀਂ ਹੈ ਕਿ ਮੈਂ ਕਿਸੇ ਲਾਸ 'ਚ ਜਾਂ ਕਿਸੇ ਵੀ ਦਬਾਅ 'ਚ ਜਾਂ ਕਿਸੇ ਵੀ ਉਹਦੇ ਵਿੱਚ ਛੱਡਿਆ ਹੋਇਆ, ਬਿਲਕੁਲ ਚੱਲਦਾ ਬਿਜ਼ਨਸ ਮੈਂ ਇੱਕ ਰਾਤ ਦੇ ਵਿੱਚ ਛੱਡਿਆ ਹੋਇਆ। ਇਸ ਕਰਕੇ ਦੁਬਾਰਾ ਬਿਜ਼ਨਸ ਕਰਨ ਦੀ ਤਾਂ ਕੋਈ ਉਹ ਚੁਆਇਸ, ਹਾਂ ਬੇਸ਼ੱਕ ਲੋਕਾਂ ਨੇ ਉਸ ਵੇਲੇ ਕਿਹਾ ਕਿ ਇੱਥੇ ਲੱਖਾਂ ਕਰੋੜਾਂ ਦਾ ਕਰਦੇ ਸੀ, ਉੱਥੇ ਅਰਬਾਂ ਦਾ ਕਰਨਗੇ ਸ਼ਾਇਦ ਇਹ ਜਾ ਕੇ, ਕਿਉਂਕਿ ਇਹ ਲਾਈਨ ਹੀ ਐਸੀ ਹੈ ਬਦਨਾਮ ਹੋਣ ਦੀ। ਮੈਂ ਹੋਰ ਇੱਕ ਚੀਜ਼ ਇੱਥੇ ਕਲੀਅਰ ਕਰਦਾ ਕਿ ਦੋ ਹਜ਼ਾਰ ਗਿਆਰਾਂ ਤੋਂ ਮੈਂ ਇਸ ਜਗ੍ਹਾ ਤੇ ਹਾਂ, ਦੋ ਹਜ਼ਾਰ ਗਿਆਰਾਂ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ, ਪਰ ਮੇਰੀ ਸੁਸਾਇਟੀ ਰਜਿਸਟਰਡ ਹੋਈ ਹੈ ਦੋ ਹਜ਼ਾਰ ਬਾਈ ਦੇ ਵਿੱਚ।
ਉਹਦੀ ਵਜ੍ਹਾ ਸੀ ਕਿ ਮੈਂ ਇਹ ਸਮਝਦਾ ਹੁੰਦਾ ਸੀ ਕਿ ਅਗਰ ਅਸੀਂ ਕੋਈ ਸੁਸਾਇਟੀ ਤਿਆਰ ਕਰ ਲਾਂਗੇ ਤਾਂ ਮੱਥੇ ਤੇ ਇੱਕ ਦਾਗ ਲੱਗੇਗਾ ਕਿ ਇਹ ਲੋਕ ਵੀ ਉਹੀ ਕੰਮ ਕਰ ਰਹੇ ਹੈ ਜੋ ਬਾਕੀ ਕਰਦੇ ਹੈ। ਇਸ ਵਜ੍ਹਾ ਨਾਲ ਮੈਂ ਇਸ ਸੁਸਾਇਟੀ
ਇਹੀ ਕਾਰਨ ਹੈ ਇਹੀ ਕਾਰਨ ਹੈ ਤੁਹਾਡਾ ਕਾਫੀ ਲੰਬੇ ਸਮਾਂ ਸਮਾਂ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਆਣਾ, ਸੋਸ਼ਲ ਮੀਡੀਆ ਤੋਂ ਦੂਰੀ ਬਣਾਈ ਰੱਖਣਾ, ਇਹੀ ਕਾਰਨ ਸੀ?
ਇਹ ਸਭ ਤੋਂ ਮੇਜਰ ਕਾਰਨ ਇਹੀ ਸੀਗਾ ਕਿ ਮੈਂ ਅਗਰ ਆਪਣੇ ਆਪ ਨੂੰ ਐਕਸਪੋਜ਼ ਕਰਦਾ ਜਾਂ ਮੈਂ ਆਪਣੇ ਨੂੰ ਦਿਖਾਣ ਜਾਂਦਾ ਤਾਂ ਕੁਝ ਐਸੇ ਲੋਕ ਵੀ ਜ਼ਰੂਰ ਜੁੜਨਗੇ। ਤੁਸੀਂ ਇਸ ਗੱਲ ਮੀਡੀਆ ਤੋਂ ਤੁਸੀਂ ਜ਼ਰੂਰ ਸਮਝੋਗੇ ਕਿ ਅਗਰ ਅਸੀਂ ਐਕਸਪੋਜ਼ ਕਰਦੇ ਤਾਂ ਕੁਝ ਨਾ ਕੁਝ ਹੌਲੀ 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 ਐਸੀ ਚੀਜ਼ਾਂ ਜੁੜਦੀਆਂ ਜਾਂਦੀਆਂ ਸਾਡੇ ਨਾਲ ਕਿ ਅਸੀਂ ਕਿਸੇ ਪ੍ਰੈਸ਼ਰ 'ਚ ਵੀ ਆ ਸਕਦੇ ਹਾਂ, ਕਿਸੇ ਪ੍ਰੋਬਲਮ 'ਚ ਵੀ ਆ ਸਕਦੇ ਹਾਂ। ਸੰਸਥਾ ਨਾ ਬਣਾਉਣ ਦੀ ਵਜ੍ਹਾ ਕਿ ਇੱਕ ਪ੍ਰਧਾਨ ਹੋਏਗਾ, ਇੱਕ ਸੈਕਟਰੀ ਹੋਏਗਾ, ਇੱਕ ਟ੍ਰੈਜ਼ਰਰ ਹੋਏਗਾ, ਇੱਕ ਔਰ ਉਸ ਤੋਂ ਬਾਅਦ ਕੀ ਹੋਏਗਾ? ਬਵਾਲ ਹੋਏਗਾ। ਔਰ ਮੇਰਾ ਮਕਸਦ ਇਹ ਸੀ ਕਿ ਮੇਰੇ ਕੋਲ ਜੋ ਹੈ, ਜੋ ਵੀ ਆਇਆ ਹੈ, ਉਹ ਮੇਰੇ ਬਰਾਬਰ ਦਾ ਹੈ ਔਰ ਮੇਰੇ ਨਾਲ ਜੁੜ ਕੇ ਸਿਰਫ ਕੰਮ ਕਰ ਸਕੇ। ਮੇਰਾ ਮਕਸਦ ਹੈ ਇਹ ਹੈ ਕਿ ਉਹ ਉਸੀ ਭਾਵਨਾ ਨਾਲ ਉਹਨੂੰ ਕੰਮ ਕਰੇ। ਕੱਲ ਨੂੰ ਉਹ ਕੁਰਸੀ ਦੀ ਲਾਲਚ ਜਾਂ ਸੰਸਥਾ ਦੇ ਪੈਸੇ ਨੂੰ ਦੇਖ ਕੇ ਕਿਸੇ ਤਰ੍ਹਾਂ ਦੀ ਕੋਈ ਉਹਦੇ ਵਿੱਚੋਂ ਨਾ ਆਏ ਕਿ ਹਾਂ, ਕੱਲ ਨੂੰ ਇਹ ਮੇਰੇ ਹੱਥ 'ਚ ਆ ਜਾਏ ਜਾਂ ਇਹਦੇ 'ਚ ਮੈਂ ਇਹ ਹੇਰ ਫੇਰ ਬਦਲ ਕਰ ਸਕਦਾ। ਇਸ ਕਰਕੇ ਮੈਂ ਬਹੁਤ ਨੀਟ ਐਂਡ ਕਲੀਨ ਚੱਲਣ ਵਾਲਾ ਇਨਸਾਨ ਹਾਂ। ਅਗਰ ਕਿਸੇ ਨੇ ਸਾਨੂੰ ਦਸ ਰੁਪਏ ਵੀ ਦਿੱਤੇ ਤਾਂ ਅਸੀਂ ਉਹਨੂੰ ਇੱਕ ਗੱਲ ਕਹਿੰਦੇ ਹਾਂ ਕਿ ਬਈ ਉਸ ਅਕਾਊਂਟ 'ਚ ਪਾਓ, ਕਿਉਂਕਿ ਉੱਥੋਂ ਸਾਡੇ ਖਰਚੇ ਦੀ ਲਿਸਟ ਜਾਰੀ ਹੋਏਗੀ।
ਬਿਲਕੁਲ।
ਔਰ ਅਗਰ ਕੋਈ ਆ ਕੇ ਮੈਨੂੰ ਅੱਜ ਵੀ ਕਹਿ ਦੇਗਾ ਕਿ ਹਾਂ, ਮੈਂ ਤੁਹਾਨੂੰ ਸੌ ਰੁਪਇਆ ਦਾਨ ਕੀਤਾ ਸੀ, ਮੇਰੇ ਇੱਕ ਪੈਸੇ ਕਿੱਥੇ ਲੱਗੇ ਹੈ, ਤਾਂ ਅਸੀਂ ਉਹ ਉਸੇ ਵਕਤ ਬੈਲੈਂਸ ਸ਼ੀਟ ਉਹਨਾਂ ਨੂੰ ਦਿਖਾ ਸਕਦੇ ਹਾਂ ਕਿ ਤੁਸੀਂ ਚੈੱਕ ਕਰੋ ਕਿ ਆਹ ਖਰਚ ਸਾਡੇ ਕੋਲ ਆਇਆ ਔਰ ਆਹ ਅਸੀਂ ਖਰਚ ਕਰ ਚੁੱਕੇ ਹਾਂ।
ਅੱਛਾ, ਜਦੋਂ ਤੁਹਾਨੂੰ ਅ, ਸਨਮਾਨ ਮਿਲਿਆ, ਉਸ ਤੋਂ ਪਹਿਲਾਂ ਜ਼ਰੂਰ ਮੈਂ ਅ, ਕਹਾਣੀ ਜਾਨਣਾ ਚਾਹੂੰਗਾ। ਜਦੋਂ ਤੁਹਾਨੂੰ ਸੁਨੇਹਾ ਆਇਆ ਕਿ ਬਈ ਤੁਹਾਨੂੰ ਆਹ ਸਨਮਾਨ ਮਿਲਣ ਲੱਗਾ ਹੈਗਾ ਹੈ, ਪਦਮ ਅ, ਭੂਸ਼ਣ ਜਿ- ਅ, ਜਿਹੜਾ ਹੈਗਾ ਸ਼੍ਰੀ, ਅ, ਸਨਮਾਨ ਮਿਲਣ ਲੱਗਾ, ਰਾਸ਼ਟਰੀ ਪਦਮ ਭੂਸ਼ਣ, ਤੇ ਮਨ ਦੇ ਵਿੱਚ ਉਸ ਵੇਲੇ ਖਿਆਲ ਕੀ ਸੀਗੇ? ਉਸ ਤੋਂ ਬਾਅਦ ਜਦੋਂ ਤੁਹਾਨੂੰ ਸਨਮਾਨ ਮਿਲਿਆ, ਉਦੋਂ ਮਨ ਦੇ ਵਿੱਚ ਸੋਚ ਕੀ ਸੀਗੀ?
ਅ, ਦੇਖੋ, ਇਹ ਜਿਹੜਾ ਰਾਸ਼ਟਰੀ ਪਦਮ ਭੂਸ਼ਣ ਸਨਮਾਨ ਹੈ, ਇਸ ਤੋਂ ਪਹਿਲੇ ਮੈਨੂੰ ਭਾਰਤ ਗੌਰਵ ਰਤਨ ਸਨਮਾਨ ਮਿਲ ਚੁੱਕਾ ਔਰ ਉਹਨਾਂ ਨੇ ਹੀ ਮੇਰਾ ਪ੍ਰੋਫਾਈਲ ਜੋ ਹੈ ਉਹ ਅੱਗੇ ਅਪਗ੍ਰੇਡ ਕੀਤਾ ਸੀਗਾ। ਔਰ ਜਿਸ ਦਿਨ ਮੈਨੂੰ ਇਹਦਾ ਇੱਕ ਮੇਲ ਆਇਆ ਸੀਗਾ ਕਿ ਅਸੀਂ ਤੁਹਾਡੀ ਇਹ ਪ੍ਰੋਫਾਈਲ ਇਹਦੇ ਲਈ ਚੂਜ਼ ਕੀਤੀ ਗਈ ਹੈ, ਤਾਂ ਤੁਸੀਂ ਜੋ ਆਪਣੇ ਤੁਹਾਡੇ ਅਗਲੇ ਕਾਰਜਕ੍ਰਮ ਜਿਹੜੇ ਤੁਸੀਂ ਕੀਤੇ ਆ ਇਸ ਸਾਲ ਦੇ ਵਿੱਚ, ਉਹਨਾਂ ਨੂੰ ਫਾਰਵਰਡ ਕਰੋ, ਤਾਂ ਮੈਂ ਉਸ ਵੇਲੇ ਇਹ ਸੋਚ ਨਾਲ ਨਹੀਂ ਕੀਤਾ ਸੀਗਾ ਕਿ ਇਹ ਅਵਾਰਡ ਮੈਨੂੰ ਮਿਲ ਸਕਦਾ। ਅ, ਪਰ ਉਸ ਈਸ਼ਵਰ ਦੀ ਕਿਰਪਾ ਔਰ ਸਭ ਤੋਂ ਬੜੀ ਗੱਲ ਕਿ ਅਸੀਂ ਨਿਸਵਾਰਥ ਔਰ ਬਿਨਾਂ ਕਿਸੇ ਆਪਣੇ ਸਵਾਰਥ ਤੋਂ ਅਸੀਂ ਇਸ ਕੰਮ ਨੂੰ ਕਰ ਰਹੇ ਹਾਂ, ਤਾਂ ਉਹ ਈਸ਼ਵਰ ਵੀ ਉਸ ਚੀਜ਼ ਨੂੰ ਦੇਖ ਰਿਹਾ ਔਰ ਦੇਖਣ ਵਾਲਾ ਜੋ ਸਰਕਾਰ ਦਾ ਸ਼ਾਇਦ ਅੰਸ਼ ਹੁੰਦੇ ਆ, ਉਹ ਵੀ ਸਾਨੂੰ ਦੇਖ ਰਹੇ ਹੋਣਗੇ। ਤਾਂ ਇਸੀ ਕਰਕੇ ਉਹਨਾਂ ਨੇ ਪ੍ਰੋਫਾਈਲ ਨੂੰ ਚੁਣਿਆ। ਪ੍ਰੋਫਾਈਲ ਨੂੰ ਚੁਣਨ ਤੋਂ ਬਾਅਦ ਇਸ ਅਵਾਰਡ ਦਾ ਜਦੋਂ ਮੈਨੂੰ ਦਸ ਦਿਨ ਪਹਿਲੇ ਮੇਲ ਆਇਆ ਕਿ ਤੁਸੀਂ ਸਿਲੈਕਟਡ ਹੋ ਇਸ ਅਵਾਰਡ ਦੇ ਲਈ, ਤਾਂ ਇੱਕ ਮਨ 'ਚ ਖੁਸ਼ੀ ਵੀ ਸੀ ਔਰ ਇੱਕ ਨਵੀਂ ਪ੍ਰੇਰਣਾ ਵੀ ਸੀ ਕਿ ਅਗਰ ਅਸੀਂ ਇੱਥੇ ਤੱਕ ਪਹੁੰਚ ਸਕਦੇ ਹਾਂ ਤਾਂ ਅਸੀਂ ਇਹਨੂੰ ਹੋਰ ਜ਼ਿਆਦਾ ਐਫਰਟ ਦੇ ਵਿੱਚ ਜਾਈਏ, ਹੋਰ ਜ਼ਿਆਦਾ ਅੱਛੇ ਕੰਮ ਨੂੰ ਕਰੀਏ, ਤਾਂ ਕਿ ਇਸ ਨੂੰ ਦੇਖਦੇ ਹੋਏ ਹੋਰ ਲੋਕ ਪ੍ਰੇਰਿਤ ਹੋਣ।
ਮਕਸਦ ਇਹ ਨਹੀਂ ਹੈ ਕਿ ਸਾਨੂੰ ਕੁਝ ਮਿਲੇ, ਮਕਸਦ ਇਹ ਹੈ ਕਿ ਅਗਰ ਅੱਜ ਪੰਜਾਬ ਦੇ ਵਿੱਚ ਇਹ ਸਨਮਾਨ ਆਇਆ ਹੈ, ਜੈਨ ਕਮਿਊਨਿਟੀ ਦੇ ਵਿੱਚ ਇਹ ਪਹਿਲਾ ਸਨਮਾਨ ਆਇਆ ਹੈ, ਤਾਂ ਉਹ ਇਹ ਚੀਜ਼ ਨੂੰ ਪਹਿਲੇ ਰਿਅਲਾਈਜ਼ ਕਰਨ ਕਿ ਇਸ ਬੰਦੇ ਨੇ ਕੀਤਾ ਕੀ ਸੀ, ਇਹ ਸਨਮਾਨ ਦਿੱਤਾ ਕਿਉਂ ਗਿਆ ਹੈ, ਔਰ ਇਸ ਚੀਜ਼ ਨੂੰ ਦੇਖਦੇ ਹੋਏ ਲੋਕ ਉਸ ਚੀਜ਼ ਦੇ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਨ। ਬੇਸ਼ੱਕ ਮੇਰਾ ਨਜ਼ਰੀਆ ਸਿਰਫ ਇੰਨਾ ਹੀ।
ਅੱਛਾ, ਜਦੋਂ ਸਨਮਾਨ ਮਿਲਿਆ ਉਦੋਂ ਖੁਸ਼ੀ ਬਹੁਤ ਹੋਵੇਗੀ। ਸਨਮਾਨ ਮਿਲਣ ਤੋਂ ਪਹਿਲਾਂ ਤੁਸੀਂ ਕਿਹਨਾਂ ਕਿਹਨਾਂ ਨੂੰ ਦੱਸ ਕੇ ਗਏ ਸੀਗੇ ਕਿ ਬਈ ਮੈਨੂੰ ਸਨਮਾਨ ਮਿਲਣ ਵਾਲਾ ਹੈ ਤੇ ਮੈਂ ਇਸ ਜਗ੍ਹਾ ਦੇ ਉੱਤੇ ਚੱਲਾ ਹੈ, ਜਾਂ ਫਿਰ ਬਿਨਾਂ ਦੱਸੇ ਤੁਸੀਂ ਗਏ ਸੀਗੇ? ਮੈਂ ਬਹੁਤੀਆਂ ਕਹਾਣੀਆਂ ਦੇਖੀਆਂ ਨੇ ਜਿਸ ਦੇ ਵਿੱਚ ਬਿਨਾਂ ਦੱਸੇ ਹੀ ਜਾਂਦੇ ਨੇ ਲੋਕ।
ਨਹੀਂ, ਐਸਾ ਨਹੀਂ ਹੈ ਜੀ। ਜਿਸ ਵਕਤ ਇਹ ਐਸੀ ਖੁਸ਼ੀ ਹੈ ਜਿਹਨੂੰ ਜਿਹੜੇ ਲੋਕ ਮੇਰੇ ਨਾਲ ਜੁੜੇ ਹੋਏ ਆ, ਜਿਹੜੇ ਇੰਨੇ ਐਫਰਟਸ ਕਰਦੇ ਆ, ਕਿਉਂਕਿ ਇਹ ਸਨਮਾਨ ਮੇਰੇ ਤੋਂ ਪਹਿਲੇ ਉਹਨਾਂ ਦਾ ਹੱਕਦਾਰ ਹੈ, ਤਾਂ ਸਭ ਤੋਂ ਪਹਿਲੇ ਇਹ ਨਿਊਜ਼ ਚਾਹੇ ਮੈਨੂੰ ਰਾਤ ਨੂੰ ਦਸ ਵਜੇ ਆਈ ਸੀ, ਤਾਂ ਮੈਂ ਦਸ ਵਜੇ ਹੀ ਉਹ ਪੂਰੇ ਗਰੁੱਪ 'ਚ ਫਾਰਵਰਡ ਕਰਤੀ ਸੀ ਕਿ ਸਾਡੇ ਪਰਿਵਾਰ ਨੂੰ ਇਹ ਸਨਮਾਨ ਮਿਲ ਰਿਹਾ ਹੈ।
ਅੱਛਾ, ਹੁਣ ਜਦੋਂ ਸਨਮਾਨ ਮਿਲਦਾ ਹੈ, ਵੈਸੇ ਤੁਹਾਨੂੰ ਪਹਿਲਾਂ ਵੀ ਕਾਫੀ ਸਨਮਾਨ ਮਿਲ ਚੁੱਕੇ ਨੇ ਤੁਹਾਨੂੰ ਜਿਵੇਂ ਦੱਸ ਰਹੇ ਹੈਗੇ ਹੋ, ਇਹ ਸਨਮਾਨ ਖਾਸ ਰਿਹਾ ਕੁਛ? ਜਦੋਂ ਤੁਹਾਨੂੰ ਮਿਲਿਆ ਉਦੋਂ ਮਨ ਦੇ ਵਿੱਚ ਉਹ ਖਿਆਲ, ਪਹਿਲਾ ਖਿਆਲ ਕੀ ਰਿਹਾ ਕਿ ਇਸ ਤੋਂ ਬਾਅਦ ਹੁਣ ਕੀ?
ਦੇਖੋ, ਪਹਿਲਾ ਖਿਆਲ ਤਾਂ ਇਹ ਸੀ ਕਿ ਮੇਰਾ ਗੁਰੂ ਨੂੰ ਨਮਨ ਸੀ, ਕਿਉਂਕਿ ਗੁਰੂ ਤੋਂ ਬਿਨਾਂ ਅਸੀਂ ਕਿਸ ਉਸ ਪ੍ਰਭੂ ਦੇ ਈਸ਼ਵਰ ਨੂੰ, ਈਸ਼ਵਰ ਦਾ ਜੋ ਆਸ਼ੀਰਵਾਦ ਹੈ ਉਹਨੂੰ ਵੀ ਪ੍ਰਾਪਤ ਨਹੀਂ ਕਰ ਸਕਦੇ। ਔਰ ਦੂਸਰਾ ਉਸ ਈਸ਼ਵਰ ਦੇ ਅੱਗੇ ਨਮਨ ਸੀ ਕਿ ਅਗਰ ਅਸੀਂ ਕੁਝ ਕਰ ਰਹੇ ਹਾਂ ਤਾਂ ਕਹਿੰਦੇ ਆ ਨਾ ਕਿ ਅਗਰ ਕੋਈ ਬੱਚਾ ਕਿਸੇ ਖੇਲ 'ਚੋਂ ਕੁਝ ਜਿੱਤ ਕੇ ਆਉਂਦਾ ਤੇ ਘਰ 'ਚ ਆ ਕੇ ਉਹਨੂੰ ਇੱਕ ਥਾਪੀ ਮਿਲ ਜਾਏ ਤਾਂ ਉਹ ਕਹਿੰਦਾ ਯਾਰ ਅਗਲੀ ਵਾਰ ਵੀ ਜਿੱਤ ਕੇ ਆਊਂਗਾ। ਤਾਂ ਉਹ ਇੱਕ ਐਨਕਰੇਜਮੈਂਟ ਆਉਂਦੀ ਹੈ ਅੰਦਰ। ਔਰ ਇਹ ਐਨਕਰੇਜਮੈਂਟ ਜੋ ਮੇਜਰ ਪਾਰਟ ਸੀ ਕਿ ਮੈਨੂੰ ਇਹ ਸੀ ਕਿ ਮੇਰੇ ਔਰ ਉਸ ਪੂਰੇ ਗਰੁੱਪ ਔਰ ਪੂਰੇ ਪਰਿਵਾਰ ਦੇ ਵਿੱਚ ਸੀ ਕਿ ਸਾਨੂੰ ਇਹ ਸਨਮਾਨ ਮਿਲਿਆ ਔਰ ਅਸੀਂ ਅੱਗੇ ਤੋਂ ਅੱਗੇ ਹੋਰ ਇਹ ਕੰਮਾਂ ਨੂੰ ਜ਼ਿਆਦਾ ਵੱਧ ਕੇ ਕਰਨਾ।
ਬਸ ਮੇਰਾ ਆਖਰੀ ਸਵਾਲ ਹੈ, ਲੋਕ ਕਾਫੀ ਦੇਖ ਰਹੇ ਹੋਣਗੇ ਸਾਨੂੰ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਜੋ ਵੈਸੇ ਤਾਂ ਮੈਂ ਬਹੁਤ ਲੋਕ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਈ ਇਨਸਾਨੀਅਤ ਦੀ ਸੇਵਾ ਬਹੁਤ ਕਰਦੇ ਨੇ ਲੋਕ, ਬਟ ਜਿਸ ਤਰੀਕੇ ਦੇ ਨਾਲ ਤੁਸੀਂ ਇਨਸਾਨੀਅਤ ਦੀ ਸੇਵਾ ਕਰ ਰਹੇ ਹੋ, ਤੁਸੀਂ ਕੀ ਸੋਚਦੇ ਹੋ ਕਿ ਲੋਕਾਂ ਨੂੰ ਸੁਨੇਹਾ ਲਗਾਉਣਾ ਚਾਹੁੰਦੇ ਹੋ?
ਦੇਖੋ, ਮੈਂ ਸਭ ਤੋਂ ਜ਼ਿਆਦਾ ਬੜਾ ਸੁਨੇਹਾ ਅੱਜ ਦੇ ਯੂਥ ਨੂੰ ਦੇਣਾ ਚਾਹੂੰਗਾ ਕਿ ਜੋ ਅੱਜ ਦੇ ਵਕਤ ਦੇ ਵਿੱਚ ਮਾਹੌਲ ਹੈ, ਧਰਮਾਂ ਦੇ ਨਾਮ ਤੇ ਲੜਾਈ ਹੈ, ਸੋਚਾਂ ਦੇ ਵਿੱਚ ਨਫ਼ਰਤ ਦੀ ਅੱਗ ਫੈਲ ਰਹੀ ਹੈ, ਤੁਸੀਂ ਇਹਨਾਂ ਚੀਜ਼ਾਂ ਤੋਂ ਦੂਰੀ ਬਣਾਓ। ਧਰਮ ਦਾ ਮਕਸਦ ਹੁੰਦਾ ਹੈ ਕਿ ਸਾਨੂੰ ਇੱਕ ਆਚਰਣ ਦੇਣਾ, ਸਾਨੂੰ ਇੱਕ ਵਿਵਸਥਾ ਦੇਣਾ, ਸਾਨੂੰ ਇੱਕ ਲਾਈਫ ਸਟਾਈਲ ਦੇਣਾ। ਧਰਮ ਕੋਈ ਵੀ ਕਿਸੇ ਨੂੰ ਲੜਨ ਦੇ ਲਈ ਪ੍ਰੇਰਿਤ ਨਹੀਂ ਕਰਦਾ। ਔਰ ਜੋ ਉਹ ਈਸ਼ਵਰ ਹੈ, ਅੱਲਾਹ ਹੈ, ਵਾਹਿਗੁਰੂ ਹੈ, ਗੋਡ ਹੈ, ਪਰਮਾਤਮਾ ਹੈ, ਉਹ ਸਭ ਦਾ ਇੱਕ ਹੀ ਹੈ। ਬੇਸ਼ੱਕ ਅਲੱਗ-ਅਲੱਗ ਰੂਪ ਹੈ, ਅਲੱਗ-ਅਲੱਗ ਦੇਖਣ ਦਾ ਨਜ਼ਰੀਆ ਹੈ ਸਾਡਾ। ਕੋਈ ਉਹਨਾਂ ਨੂੰ ਵਾਹਿਗੁਰੂ ਕਹਿ ਰਿਹਾ ਹੈ, ਕੋਈ ਭਗਵਾਨ ਕਹਿ ਰਿਹਾ ਹੈ, ਕੋਈ ਅੱਲਾਹ ਕਹਿ ਰਿਹਾ ਹੈ, ਪਰ ਦੇਖੋ ਪ੍ਰਾਰਥਨਾ ਤਾਂ ਸਭ ਦੀ ਇੱਕ ਜਗ੍ਹਾ ਹੀ ਜਾ ਰਹੀ ਹੈ। ਔਰ ਉਹ ਸੂਰਜ ਹੈ ਤਾਂ ਉਹ ਸਭ ਨੂੰ ਇੱਕੋ ਜਿਹੀ ਰੋਸ਼ਨੀ ਦੇ ਰਿਹਾ, ਇੱਕ ਜਿਹੀ ਧੁੱਪ ਦੇ ਰਿਹਾ। ਸੂਰਜ ਦੇਵਤਾ ਇਹ ਤਾਂ ਨਹੀਂ ਕਹਿ ਰਹੇ ਕਿ ਮੈਂ ਹਿੰਦੂ ਨੂੰ ਜ਼ਿਆਦਾ ਧੁੱਪ ਦਊਂਗਾ, ਮੈਂ ਮੁਸਲਿਮ ਨੂੰ ਧੁੱਪ ਨਹੀਂ ਦਊਂਗਾ। ਹਵਾ, ਆਕਸੀਜਨ ਅਸੀਂ ਲੈ ਰਹੇ ਹਾਂ, ਹਰ ਸ਼ਖਸ ਨੂੰ ਉਸੇ ਤਰ੍ਹਾਂ ਆਕਸੀਜਨ ਮਿਲ ਰਹੀ ਹੈ, ਚਾਹੇ ਉਹ ਕਿਸੇ ਵੀ ਧਰਮ ਦਾ। ਪਾਣੀ ਹੈ, ਹਰੇਕ ਦੀ ਪਿਆਸ ਬੁਝਾ ਰਿਹਾ ਹੈ, ਚਾਹੇ ਉਹ ਕਿਸੇ ਵੀ ਰਿਲੀਜਨ ਦਾ ਹੈ।
ਤਾਂ ਅਗਰ ਅਸੀਂ ਹਰ ਰਿਲੀਜਨ ਨੂੰ ਛੱਡ ਕੇ ਇਨਸਾਨੀਅਤ ਦੇ ਰਿਲੀਜਨ ਦੇ ਉੱਪਰ ਆ ਜਾਈਏ, ਤਾਂ ਇਸ ਦੇਸ਼ ਨੂੰ ਦੁਬਾਰਾ ਜੋ ਇੱਕ ਇੱਕ ਚਮਕਦਾ ਸਿਤਾਰਾ ਜਾਂ ਇੱਕ ਪੂਰੀ ਜੋ ਇੱਕ ਸ਼ਕਤੀ ਕਹਿ ਰਹੇ ਹਾਂ ਕਿ ਅਸੀਂ ਪੂਰੀ ਦੁਨੀਆ ਦੇ ਵਿੱਚ ਤਿਆਰ ਕਰਨਾ, ਤਾਂ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਬਟ ਉਹਦੇ ਲਈ ਬੇਸ ਕੀ ਹੈ ਕਿ ਅਸੀਂ ਇਹ ਲੜਾਈਆਂ ਤੋਂ, ਨਫ਼ਰਤਾਂ ਤੋਂ ਬਾਹਰ ਆ ਕੇ ਆਪਣੇ ਕੈਰੀਅਰਸ ਤੇ ਕੰਮ ਕਰੀਏ, ਐਜੂਕੇਸ਼ਨ ਤੇ ਕੰਮ ਕਰੀਏ, ਕਿ ਜੋ ਅੱਜ ਦੇ ਵਕਤ ਦੇ ਵਿੱਚ ਪੂਰੀ ਦੁਨੀਆ ਦਾ ਜੋ ਇੱਕ ਮਾਹੌਲ ਹੈ, ਕੱਲ੍ਹ ਨੂੰ ਦੁਨੀਆ 'ਚ ਕਿਤੇ ਵੀ ਰਹਿਣ ਵਾਲਾ ਸ਼ਖਸ, ਇਹ ਇੱਕ ਮੇਰੀ ਜੋ ਮਨ ਦੀ ਇੱਕ ਫੀਲ ਹੈ ਕਿ ਉਹ ਇੱਛਾ ਰੱਖੇ ਕਿ ਮੈਂ ਭਾਰਤ 'ਚ ਇੱਕ ਵਾਰ ਜ਼ਰੂਰ ਜਾਣਾ, ਕਿ ਸਾਡੇ ਭਾਰਤ ਦੀ ਛਵੀ ਐਸੀ ਹੋਣੀ ਚਾਹੀਦੀ। ਦੂਸਰੀ ਚੀਜ਼ ਕਿ ਅਸੀਂ ਇੱਕ ਮੁਹਿੰਮ ਚਲਾਈ ਕਿ ਹਰ ਜੋ ਸ਼ਖਸ ਸਰਵਧਰਮ ਖਵਾਜਾ ਮੰਦਿਰ ਆਏ, ਉਹਨੂੰ ਜੋ ਪ੍ਰਸਾਦ ਹੈ, ਉਹ ਪ੍ਰਸਾਦ ਇੱਕ ਪਲਾਂਟ ਦਿੱਤਾ ਜਾਏ, ਕਿਉਂਕਿ ਸਾਡੀ ਸਾਡੇ ਜੋ ਅਸੀਂ ਮੈਂਟੈਲਿਟੀ ਹੈ ਨਾ, ਸਾਡੀ ਮੈਂਟੈਲਿਟੀ ਇਹ ਹੈ ਕਿ ਅਗਰ ਸਾਨੂੰ ਕੋਈ ਪ੍ਰਸਾਦ ਦੇ ਰੂਪ 'ਚ ਮਿਲਦਾ ਤਾਂ ਅਸੀਂ ਉਹਨੂੰ ਜੀ ਜਾਨ ਤੋਂ ਜ਼ਿਆਦਾ ਸੰਭਾਲਦੇ ਹਾਂ। ਬਹੁਤ ਸੰਸਥਾਵਾਂ ਕੰਮ ਕਰਦੀਆਂ, ਪਲਾਂਟੇਸ਼ਨ ਕਰਵਾਉਂਦੀਆਂ, ਬਟ ਉਹ ਪਲਾਂਟਸ ਦੀ ਦੁਬਾਰਾ ਕੇਅਰ ਨਹੀਂ ਹੋ ਪਾਉਂਦੀ।
ਮੈਂ ਉਸ ਗੱਲ ਦੇ ਉੱਪਰ ਹੀ ਆਉਣ ਲੱਗਾ ਸੀਗਾ। ਤੁਸੀਂ ਇੱਕ ਟਾਈਮ ਦੇ ਉੱਪਰ ਕਾਫੀ ਪਲਾਂਟਸ ਲਗਾਏ। ਇਹ ਇਹ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਸੀਗਾ ਕਿ ਬਈ ਹਰੇਕ ਥਾਂ ਦੇ ਉੱਪਰ ਅਤੇ ਜਿੰਨਾ ਨੰਬਰ ਆਫ ਤੁਸੀਂ ਪਲਾਂਟਸ ਲਗਾਏ ਹੈਗੇ ਨੇ, ਇਹ ਟੀਚਾ ਕਿਵੇਂ ਤੁਸੀਂ ਬੰਨਿਆ?
ਦੇਖੋ, ਇਹ ਇਸ ਟਾਈਮ ਤੁਸੀਂ ਵਾਤਾਵਰਣ ਦੇ ਹਾਲਾਤ ਦੇਖ ਰਹੇ ਹਾਂ ਕੀ ਹੈ। ਇਸ ਵਾਰ ਦੀ ਗਰਮੀ ਦੇ ਹਾਲਾਤ ਨੂੰ ਦੇਖਦੇ ਹੋਏ, ਔਰ ਤਰਾਸਦੀ ਇਹ ਹੈ ਕਿ ਸਾਡੀ ਗਵਰਨਮੈਂਟ ਪਲਾਂਟਸ ਕੱਟ ਤਾਂ ਦਿੰਦੀਆਂ, ਪਰ ਮੈਂ ਇਹ ਰਿਕੁਐਸਟ ਕਰੂੰਗਾ ਗੌਰ ਸਰਕਾਰਾਂ ਨੂੰ ਸਾਰੀਆਂ ਨੂੰ ਕਿ ਜਦੋਂ ਪਲਾਂਟ ਕੱਟੇ ਜਾਂਦੇ ਆ, ਤੁਹਾਡੀ ਰੇਸ਼ੋ ਉਹਦੇ ਵਿੱਚ ਆ ਗਿਆ ਫੋਲੀਓ 'ਚ ਕਿ ਇਹ ਜਗ੍ਹਾ ਤੇ ਰੋਡ ਬਣੇਗਾ ਔਰ ਪਲਾਂਟ ਕੱਟਿਆ ਜਾਏਗਾ, ਤਾਂ ਕਮ ਸੇ ਕਮ ਚਾਰ ਪੰਜ ਸਾਲ ਪਹਿਲੇ ਉਸ ਜਗ੍ਹਾ ਤੋਂ ਪਿਛਲੀ ਜਗ੍ਹਾ ਜਿੱਥੇ ਐਕਵਾਇਰ ਕਰਕੇ ਪਲਾਂਟਸ ਪਹਿਲੇ ਪਲਾਂਟ ਕੀਤੇ ਜਾਣ, ਤਾਂ ਕਿ ਸਾਡਾ ਪਰਿਆਵਰਨ ਸਹੀ ਰਹਿ ਸਕੇ। ਦੇਖੋ, ਅਸੀਂ ਆਪਣੀ ਔਲਾਦ ਨੂੰ ਜਾਣ ਲੱਗਿਆਂ ਕੋਠੀ ਦੇ ਕੇ ਜਾਂਦੇ ਹਾਂ, ਕਾਰ ਦੇ ਕੇ ਜਾਂਦੇ ਹਾਂ, ਬਿਜ਼ਨਸ ਦੇ ਕੇ ਜਾਂਦੇ ਹਾਂ, ਪਰ ਅੱਜ ਦੀ ਜ਼ਰੂਰਤ ਕੀ ਹੈ ਕਿ ਅਸੀਂ ਉਹਨਾਂ ਨੂੰ ਇਹ ਆਕਸੀਜਨ ਦੇ ਕੇ ਜਾਈਏ ਔਰ ਪਾਣੀ ਦੇ ਕੇ ਜਾਈਏ। ਕੱਲ੍ਹ ਨੂੰ ਇਹ ਨਹੀਂ ਤਾਂ ਸਿਲੰਡਰ ਲਗਾ ਕੇ ਘੁੰਮਣਗੇ। ਇਸ ਲਈ ਮੈਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਅਹਿਮ ਤਰੀਕੇ ਲਿਆ। ਸਰਵਧਰਮ ਖਾਜਾ ਮੰਦਿਰ ਦਾ ਪੂਰਾ ਇੰਡੀਆ ਦੇ ਵਿੱਚ ਲੋਕ ਫੈਲੇ ਹੋਏ ਆ, ਜੋ ਜੁੜੇ ਹੋਏ ਆ। ਅਸੀਂ ਪਿਛਲੀ ਇਸ ਬਰਸਾਤ ਦੇ ਮੌਸਮ 'ਚ ਤਿੰਨ ਮਹੀਨਿਆਂ ਦੇ ਵਿੱਚ ਸਵਾ ਲੱਖ plant all over India plant ਕਰਵਾਇਆ, ਔਰ ਉਹਨੂੰ ਕਰਵਾਉਣ ਦਾ ਸਾਡਾ ਮੇਨ ਤਰੀਕਾ ਸੀਗਾ ਕਿ ਅਸੀਂ ਉਹਨੂੰ ਇਸ ਤਰ੍ਹਾਂ ਪਲਾਂਟ ਨਹੀਂ ਕਰਾਉਣਾ ਕਿ ਅੱਜ ਪਲਾਂਟ ਕਰਤਾ ਗਿਆ ਤਾਂ ਕੱਲ੍ਹ ਉਹਦੀ ਕੋਈ ਕੇਅਰ ਨਾ ਕਰ ਸਕੇ। ਅਸੀਂ ਉਹਨੂੰ ਪ੍ਰਸਾਦ ਦਾ ਰੂਪ ਬਣਾਇਆ ਔਰ ਹਰ ਬੰਦੇ ਨੂੰ, ਆਉਣ ਵਾਲੇ ਨੂੰ ਇਹ ਕਿਹਾ ਗਿਆ ਕਿ ਤੁਸੀਂ ਪ੍ਰਸਾਦ ਦੇ ਰੂਪ ਤੇ ਲੈ ਕੇ ਜਾਣਾ, ਕਿਉਂਕਿ ਸਾਡੀ ਮੈਂਟੈਲਿਟੀ ਹੈ ਕਿ ਪ੍ਰਸਾਦ ਆਇਆ ਤਾਂ ਹਾਂ, ਮੈਂ ਇਹਨੂੰ ਸੰਭਾਲ ਕੇ ਰੱਖਣਾ। ਤਾਂ ਉਸ ਤੋਂ ਬਾਅਦ ਕੁਝ ਜਗ੍ਹਾ ਐਸੀਆਂ ਜਿੱਥੇ ਅਸੀਂ ਕਲੋਨੀਆਂ ਵਗੈਰਾ 'ਚ ਵੀ ਦਿੱਤੇ ਜਾਂ ਸਕੂਲਸ 'ਚ ਦਿੱਤੇ, ਕਈ ਗੌਰਮੈਂਟ ਅਦਾਰਿਆਂ 'ਚ ਵੀ ਅਸੀਂ ਪਲਾਂਟਸ ਨੂੰ ਲਗਾਇਆ ਜਾ ਕੇ, ਤਾਂ ਉਸ ਜਗ੍ਹਾ ਤੇ ਦਸ ਪੰਦਰਾਂ ਦਿਨ ਬਾਅਦ ਸਾਡੀ ਟੀਮ ਵਿਜ਼ਿਟ ਕਰਦੀ ਸੀ ਕਿ ਉਹ ਕੇਅਰ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈ। ਪਰ ਇਹ ਜ਼ਰੂਰਤ ਹੈ ਅੱਜ ਦੀ ਅੱਜ ਦੇ ਜੋ ਬੱਚੇ ਵੀ ਸਮਝਣ ਔਰ ਬਜ਼ੁਰਗ ਵੀ ਸਮਝਣ ਕਿ ਅਸੀਂ ਸਿਰਫ ਇਹਨਾਂ ਨੂੰ ਪੈਸਾ ਜਾਂ ਅਸੀਂ ਇਹਨਾਂ ਨੂੰ ਕੋਠੀਆਂ ਕਾਰਾਂ ਨਹੀਂ ਦੇ ਕੇ ਜਾਣੀਆਂ, ਅਸੀਂ ਇਹਨਾਂ ਨੂੰ ਅੱਛਾ ਪਰਿਆਵਰਨ ਵੀ ਦੇ ਕੇ ਜਾਣਾ ਹੈ। ਅਸੀਂ ਇਸ ਲਈ ਇਸ ਚੀਜ਼ ਨੂੰ ਚੁੱਕਿਆ ਸੀ, ਇਸ ਮੁਹਿੰਮ।
ਸ਼ੁਕਰੀਆ ਜੀ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਡਾਕਟਰ ਰਾਜ ਜੈਨ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਪੰਜਾਬ ਦੇ ਵਿੱਚ ਪਹਿਲੇ ਅਜਿਹੇ ਇਨਸਾਨ ਨੇ ਜਿਨ੍ਹਾਂ ਨੂੰ ਇਹ ਵੱਡਾ ਸਨਮਾਨ ਮਿਲਿਆ ਹੈਗਾ ਹੈ। ਉਮੀਦ ਕਰਦੇ ਹਾਂ ਤਸਵੀਰਾਂ ਚੰਗੀਆਂ ਲੱਗੀਆਂ ਹੋਣਗੀਆਂ। ਜਿਸ ਤਰੀਕੇ ਦੇ ਇਹਨਾਂ ਦੀ ਅ, ਗਿਆਨ ਹੈ, ਜਿਸ ਤਰੀਕੇ ਦੀ ਇਹ ਅ, ਲੋਕਾਂ ਦੀ ਸੇਵਾ ਕਰਦੇ ਆ, ਉਹ ਤੁਹਾਨੂੰ ਵੀ ਪਸੰਦ ਆਇਆ ਹੋਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।